ਮੈਂ ਤੁਹਾਨੂੰ ਅੱਜ ਤਿੰਨ ਚਾਰ ਖਬਰਾਂ ਜਿਹੜੀਆਂ ਪੁਲਿਸ ਦੇ ਨਾਲ ਸੰਬੰਧਿਤ ਨੇ, ਉਹ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ ਸੁਣ ਕੇ ਕਿ ਤੁਸੀਂ ਆਖੋਗੇ ਕਿ ਇਸ ਧਰਤੀ ਦੇ ਉੱਪਰ ਫਿਰ ਉਹ ਰਾਖਸ਼ ਜੰਮ ਪਏ, ਉਹੀ ਕੌਡੇ ਰਾਖਸ਼ ਜਿਹੜੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜਿਹੜਾ ਕੜਾਹਿਆਂ ਦੇ ਵਿੱਚ ਪਾ ਕੇ ਉਹਨਾਂ ਨੂੰ ਤਲਿਆ ਸੀ, ਅੱਜ ਉਹ ਰਾਖਸ਼ ਪੈਦਾ ਹੋ ਗਏ। ਜ਼ਾਲਮ ਬੁੱਚੜ ਤਾਂ ਪੈਦਾ ਹੋਏ ਆ, ਤੁਹਾਨੂੰ ਪਤਾ ਕਿ ਬੁੱਚੜ ਕੇ ਪੀ ਐਸ ਗਿੱਲ ਆ। ਉਸ ਤੋਂ ਬਾਅਦ ਹੁਣ ਰਾਖਸ਼ ਪੈਦਾ ਅੱਜ ਦੇ ਨਹੀਂ ਹੋਏ, ਬੇਸ਼ੱਕ ਤਾਂ ਇਹ ਬੇਸ਼ੱਕ ਪਹਿਲਾਂ ਦੇ ਰਾਖਸ਼ ਪੈਦਾ ਹੋਏ ਆ, ਪਰ ਉਹ ਰਾਖਸ਼ ਜਿਹੜਾ ਇੱਕ ਸਮਾਂ ਲੰਘ ਗਿਆ ਸੀ ਰਾਖਸ਼ਾਂ ਦਾ ਤੇ ਹੁਣ ਦੁਬਾਰੇ ਜੰਮ ਪਏ ਆ। ਇਹ ਪੁਲਿਸ ਦੇ ਨਾਲ ਜੁੜਿਆ ਹੋਇਆ ਮਾਮਲਾ, ਤੁਸੀਂ ਜਿਹੜਾ ਬੇਹੱਦ ਜਿਹੜੇ ਤੁਸੀਂ ਕਹਿੰਦੇ ਸਾਡੀ ਰਾਖੀ ਕਰਦੀ ਆ ਪੁਲਿਸ, ਤੇ ਤੁਹਾਡੇ ਰੋਂਗਟੇ ਖੜੇ ਨਾ ਹੋਏ ਤਾਂ ਤੁਸੀਂ ਸ਼ਰਮਸ਼ਾਰ ਕਰਨ ਵਾਲੀ ਇੱਕ ਅਜਿਹੀ ਘਟਨਾ ਸਾਹਮਣੇ ਆਈ ਆ ਪੁਲਿਸ ਦੇ ਦਰਿੰਦਿਆਂ ਦੀ, ਹੱਦਾਂ ਪਾਰ ਕਰ ਦਿੱਤੀ। ਇਸ ਤੋਂ ਉੱਪਰ ਕੁਝ ਨਹੀਂ ਰਹਿ ਗਿਆ, ਇਸ ਦੇ ਉੱਪਰ ਕੁਝ ਨਹੀਂ ਰਹਿ ਗਿਆ। ਜੇ ਤੁਸੀਂ ਸੋਚੋ ਮੈਂ ਤੁਹਾਨੂੰ ਘਟਨਾ ਸੁਣਾਉਣਾ, ਉਹ ਘਟਨਾ ਦਾ ਮੈਂ ਜ਼ਿਕਰ ਕਰ ਦਾਂਗਾ ਬਾਅਦ ਦੇ ਵਿੱਚ। ਪਹਿਲਾਂ ਤੁਹਾਨੂੰ ਮੈਂ ਇੱਕ ਜੋ ਕੁਝ ਅੱਜ ਪੰਜਾਬ ਦੇ ਵਿੱਚ ਹੋ ਰਿਹਾ ਪਹਿਲਾਂ ਤੁਹਾਨੂੰ ਉਹ ਦੱਸ ਦੇਵਾਂ, ਉਹ ਘਟਨਾ ਤੇ ਜ਼ਿਕਰ ਕਰਦੇ ਆ। ਬੜੀ ਸ਼ਰਮਨਾਕ ਕਰਤੂਤ ਕੀਤੀ ਆ ਇੱਕ ਪੁਲਿਸ ਅਫਸਰ ਨੇ, ਥਾਣੇਦਾਰ ਨੇ, ਤੇ ਉਹ ਮੈਂ ਤੁਹਾਨੂੰ ਵਿਸਤਾਰ ਦੇ ਨਾਲ ਦੱਸਦਾ ਕੀ ਕੁਝ ਹੋਇਆ। ਉਹ ਤੋਂ ਪਹਿਲਾਂ ਮੈਂ ਤੁਹਾਨੂੰ ਕੱਲ ਜਿਹੜੀਆਂ ਤਿੰਨ ਖਬਰਾਂ ਦੱਸੀਆਂ ਸੀ ਕਿ ਬਟਾਲਾ ਦੇ ਵਿੱਚ ਵੀਡੀਓ ਜਿਹੜੀ ਵਾਇਰਲ ਹੋ ਰਹੀ ਆ, ਉਹ ਪੱਤਰਕਾਰ ਕੁੱਟਿਆਗਾ, ਕਿਸ ਤਰ੍ਹਾਂ ਕੁੱਟਿਆ, ਠੋਡੇ ਮਾਰ-ਮਾਰ ਕੇ, ਲੱਤਾਂ ਮਾਰ-ਮਾਰ ਕੇ ਚਿੱਕੜ ਦੇ ਵਿੱਚ ਸੁੱਟਿਆਗਾ। ਉਹ ਜਿਹੜੇ ਥਾਣੇਦਾਰ ਸੀ ਕਿੱਥੋਂ ਦੇ ਸੀ? ਉਹ ਬਠਿੰਡੇ ਦੇ। ਦੂਸਰਾ ਮਾਨਸਾ ਦੇ ਨਾਲ ਮਾਮਲਾ ਜੁੜਿਆ ਸਰਦੂਲਗੜ੍ਹ ਦੇ ਵਿੱਚ ਆ ਬਿਕਰਮ ਸਿੰਘ ਆ ਕੋਈ ਥਾਣੇਦਾਰ ਆ ਤੇ ਇੱਕ ਹੌਲਦਾਰ ਆ, ਉਸਨੇ ਇੱਕ ਨੌਜਵਾਨ ਦੀਆਂ ਬਾਹਾਂ ਤੱਕ ਤੋੜ ਦਿੱਤੀਆਂ। ਹਾਈ ਕੋਰਟ ਦੇ ਦਾਖਲ ਤੋਂ ਬਾਅਦ ਉਹਦੇ ਉੱਤੇ ਮਾਮਲਾ ਜਿਹੜਾ ਐਸਐਸਪੀ ਨੇ ਦਰਜ ਕੀਤਾ, ਪਹਿਲਾਂ ਨਹੀਂ ਕੀਤਾ ਕਿਉਂਕਿ ਉਹਨਾਂ ਦੇ ਕਮਾਊ ਪੁੱਤ ਨੇ ਉਹ। ਤੀਸਰਾ ਜਿਹੜਾ ਜਸਪਾਲ ਸਿੰਘ ਸ਼ਰਮਾ ਗਾ, ਕੋਈ ਜਸਪਾਲ ਸਿੰਘ ਨਿਕਲ ਗਿਆ ਸ਼ਰਮਾ ਪਟਿਆਲੇ ਦਾ, ਉਹਨੇ ਨੌਜਵਾਨ ਦੇ ਕਰੰਟ ਲਾ ਲਾ ਕੇ ਜਿਹੜਾ ਕਿ ਬੇਹੋਸ਼ ਕਰ ਦਿੱਤਾ। ਉਹਦੇ ਉੱਤੇ ਵੀ ਜਿਹੜਾ ਦੋ ਪੁਲਿਸ ਮੁਲਾਜ਼ਮਾਂ ਉੱਪਰ ਹੋਰ ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ ਤੇ ਪਰਚੇ ਵੀ ਦਰਜ ਕੀਤੇ ਗਏ ਤਿੰਨੇ ਚਾਰੇ ਚਾਰੇ ਜਗ੍ਹਾ ਥਾਂ ਤੇ। ਪਟਿਆਲਾ ਹੋ ਗਿਆ, ਬਟਾਲਾ ਹੋ ਗਿਆ, ਮਾਨਸਾ ਹੋ ਗਿਆ। ਤੇ ਦੂਸਰੀ ਵੱਡੀ ਖਬਰ ਤੇ ਜਿਹੜੀ ਦਿਲ ਨੂੰ ਝੰਜੋੜ ਦੇਣ ਵਾਲੀ ਆ, ਉਹ ਤੁਹਾਨੂੰ ਮੈਂ ਹੁਣ ਸੁਣਾਉਣ ਲੱਗਿਆ, ਤੁਸੀਂ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ।
ਇਹ ਗੱਲ ਕਰਦੇ ਆ ਇੰਡੀਆ ਦੀ, ਇਹ ਗੱਲ ਕਰਦੇ ਆਪਾਂ ਭਾਰਤ ਦੇਸ਼ ਦੀ। ਭਾਰਤ ਦੇਸ਼ ਦੇ ਵਿੱਚ ਰਾਜਧਾਨੀ ਆਉਂਦੀ ਆ ਦਿੱਲੀ। ਦਿੱਲੀ ਦੇ ਵਿੱਚ ਇੱਕ ਪੁਲਿਸ ਅਫਸਰ, ਇੱਕ ਥਾਣੇਦਾਰ ਨੇ ਇੱਕ ਤਿੰਨ ਸਾਲਾਂ ਦੀ ਬੱਚੀ ਦੇ ਨਾਲ ਡਿਜੀਟਲ ਰੇ+ਪ ਕੀਤਾ ਗਾ, ਬਲਾਤਕਾਰ ਕੀਤਾ ਇੱਕ ਥਾਣੇਦਾਰ ਨੇ ਤਿੰਨ ਸਾਲਾਂ ਦੀ ਬੱਚੀ ਦੇ ਨਾਲ। ਇਹ ਕੌਣ ਕਹਿ ਰਿਹਾ, ਕਿਹਦੇ ਨਾਲ ਕੀਤਾ, ਇਹ ਵੀ ਸੁਣ ਕੇ ਤੁਸੀਂ ਹੋਰ ਅੱਗੇ ਹੈਰਾਨ ਹੋਵੋਗੇ। ਇੱਕ ਮਹਿਲਾ ਪੁਲਿਸ ਮਹਿਲਾ ਜਿਹੜੀ ਕਿ ਉਹ ਵੀ ਥਾਣੇ ਵਿੱਚ ਮਹਿਲਾ ਲੱਗੀ ਹੋਈ ਹੈ, ਪੁਲਿਸ ਮੁਲਾਜ਼ਮ ਆ, ਉਹਨੇ ਜਿਹੜਾ ਆਰੋਪ ਲਾਏ ਆ, ਉਹਨੇ ਦੱਸਿਆ ਕਿ ਇਹ ਥਾਣੇਦਾਰ ਨੇ ਕਰਤੂਤ ਕੀਤੀ ਆ ਘਟੀਆ, ਤੇ ਉਹਦੀ ਤਿੰਨ ਸਾਲਾਂ ਦੀ ਬੱਚੀ ਨਾਲ ਪਹਿਲਾਂ ਕਹਿੰਦੇ ਉਹਦਾ ਆਉਣਾ ਜਾਣਾ ਸੀ, ਹਰਕਤਾਂ ਕਰਦਾ ਰਿਹਾ, ਬਾਅਦ ਦੇ ਵਿੱਚ ਡਿਜੀਟਲ ਉਹਨੂੰ ਰੇ+ਪ ਕਹਿੰਦੇ ਆ ਸਿੱਧਾ। ਹੁਣ ਕੀ ਦੱਸੇ ਤੁਹਾਨੂੰ, ਉਹਦੇ ਨਾਲ ਰੇ+ਪ ਕੀਤਾ ਉਸ ਜ਼ਾਲਮ ਬੁੱਚੜ ਅਫਸਰ ਨੇ। ਇਹ ਘਟਨਾ ਕੀ ਜਿਹੜੀ ਇਹ ਗੋਬਿੰਦਪੁਰ ਜਿਹੜਾ ਉੱਥੇ ਇਲਾਕਾ ਗਾ ਉਹਦੇ ਵਿੱਚ ਵਾਪਰੀ ਆ। ਉਸ ਮਹਿਲਾ ਮੁਲਾਜ਼ਮ ਨੇ ਜਿਹੜਾ ਉਕਤ ਥਾਣਾ ਜਿਹੜਾ ਨੰਦਗ੍ਰਾਮ ਥਾਣਾ ਦੇ ਵਿੱਚ ਜਿਹੜੀ ਆਪਣੀ ਸ਼ਿਕਾਇਤ ਜਿਹੜੀ ਦਰਜ ਕਰਵਾ ਦਿੱਤੀ ਆ ਕਿ ਉਹਨੇ ਬੱਚੀ ਦੇ ਨਾਲ ਥਾਣੇਦਾਰ ਨੇ ਰੇ+ਪ ਕੀਤਾ, ਤੇ ਸੋਨੂ ਮਿਸ਼ਰਾ ਨੇ ਉੱਥੇ ਜਿਹੜਾ ਕਿ ਉਹਦੇ ਉੱਪਰ ਮਾਮਲਾ ਜਿਹੜਾ ਦਰਜ ਕਰ ਲਿਆ, ਪਰਚਾ ਦਰਜ ਕਰ ਲਿਆ ਤੇ ਇਹਦੀ ਪੜਤਾਲ ਆ ਜਿਹੜੀ ਸ਼ੁਰੂ ਕਰ ਦਿੱਤੀ ਆ। ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਪਿੱਛੇ ਲੈ ਜਾਵਾਂ, ਇਹਦੀ ਆਧਾਰ ਦੱਸ ਦੇਵਾਂ ਕਿ ਇਹ ਪਹਿਲੀ ਘਟਨਾ ਨਹੀਂ ਜਿਹੜਾ ਸਾਡੀਆਂ ਧੀਆਂ ਭੈਣਾਂ ਦੇ ਨਾਲ ਬਲਾਤਕਾਰ ਨਹੀਂ ਹੋਏ। ਇਹ ਉੱਨੀ ਸੌ ਚੁਰਾਸੀ ਦੇ ਵਿੱਚ ਨਵੰਬਰ ਇੱਕ ਨਵੰਬਰ ਤੋਂ ਤਿੰਨ ਨਵੰਬਰ ਤੱਕ ਜਿਹੜਾ ਕਤਲੇਆਮ ਕੀਤਾ ਗਿਆ ਸਿੱਖਾਂ ਦਾ, ਉੱਥੇ ਸਿੱਖਾਂ ਦੇ ਜਿਹੜੇ ਟਾਇਰ ਗਲਾਂ ਦੇ ਵਿੱਚ ਪਾ ਪਾ ਕੇ ਧੀ ਦਾ ਪਿਓ ਦੇ ਨਾਲ ਸੰਬੰਧ ਕਰਾਇਆ ਗਿਆ ਤੇ ਸਾਹਮਣੇ ਜਿਹੜਾ ਕਿ ਪੁੱਤਰ ਦੇ ਸਾਹਮਣੇ ਉਹਨਾਂ ਦੀਆਂ ਮਾਵਾਂ ਦੇ ਭੈਣਾਂ ਦੇ ਗੁਪਤ ਅੰਗਾਂ ਦੇ ਵਿੱਚ ਮਿਰਚਾਂ ਪਾਈਆਂ ਗਈਆਂ ਤੇ ਉਹਨਾਂ ਦੇ ਨਾਲ ਸਰੀਰਕ ਸੰਬੰਧ ਬਣਾਏ ਗਏ ਜ਼ਾਲਮਾਂ ਵੱਲੋਂ। ਅਨੇਕਾਂ ਬਲਾਤਕਾਰ ਕੀਤੇ ਆ। ਇਹ ਉੱਨੀ ਸੌ ਨੱਬੇ ਬਾਨਵੇਂ ਦਹਾਕੇ ਵਿੱਚ ਵੀ ਹੋਇਆ। ਇੱਕ ਮੈਂ ਪਹਿਲਾਂ ਇਹ ਜਿਹੜੀ ਅੱਜ ਤੋਂ ਕਰੀਬ ਤਿੰਨ ਚਾਰ ਮਹੀਨੇ ਪਹਿਲਾਂ ਖਬਰ ਨਸ਼ਰ ਕੀਤੀ ਸੀ ਕਿ ਭਾਈ ਆਹ ਕੁਛ ਕੀਤਾ ਉੱਨੀ ਸੌ ਨੱਬੇ ਬਾਨਵੇਂ ਦਹਾਕੇ ਦੇ ਵਿੱਚ ਆ। ਤੇ ਹੁਣ ਤੁਸੀਂ ਵੇਖਿਆ ਹੀ ਆ, ਆ ਪਿਛਲੇ ਦਿਨ ਜਿਹੜਾ ਕਿ ਪੰਜ ਜਿਹੜਾ ਦੋਸ਼ੀਆਂ ਨੂੰ ਉਮਰ ਕੈਦ ਹੋਈ ਆ, ਸਾਢੇ ਸਤਾਰਾਂ ਲੱਖ ਰੁਪਇਆ ਜੁਰਮਾਨਾ ਹੋਇਆ। ਇੱਕ ਦੀ ਉਮਰ ਇਕਾਹਠ ਸਾਲ ਆ, ਇੱਕ ਏਐਸਆਈ ਏਐਸਆਈ ਦੀ ਉਮਰ ਆ ਅਠਵੰਜਾ ਸਾਲ। ਝੂਠਾ ਪੁਲਿਸ ਮੁਕਾਬਲਾ ਬਣਾ ਕੇ ਜਿਹੜਾ ਸੱਤ ਨੌਜਵਾਨ ਮਾਰੇ ਸੀ, ਤੇ ਮੈਂ ਉਹਦੇ ਵਿੱਚ ਕਿਹਾ ਸੀ ਵੀਡੀਓ ਦੇ ਵਿੱਚ ਕਿ ਇਹਨਾਂ ਨੇ ਬਲਾਤਕਾਰ ਕੀਤੇ ਆ।
ਤੇ ਇਹਨਾਂ ਨੇ ਜਿਹੜਾ ਕਿ ਲੜਕੀਆਂ ਦੇ ਨਾਲ, ਸੋਹਣੀਆਂ ਕੁੜੀਆਂ ਨੂੰ ਦੇਖ ਕੇ ਜਿਹੜਾ ਆਪਣੇ ਘਰਾਂ ਦੇ ਵਿੱਚ ਵਸਾਇਆਗਾ, ਤੇ ਕਈਆਂ ਦੇ ਜਿਹੜੀਆਂ ਮਿਰਚਾਂ ਲੱਗੀਆਂ, ਅੱਗ ਲੱਗ ਗਈ, ਭਾਂਬੜ ਬਲ ਗਿਆ। ਕਹਿੰਦੇ ਸਾਡੇ ਪਿਓ ਵੀ ਕਹਿੰਦੇ ਪੁਲਿਸ ਦੇ ਵਿੱਚ ਸੀ, ਇਸ ਨਹੀਂ ਕੀਤਾ ਨਹੀਂ, ਕਹਿੰਦੇ ਤੂੰ ਇਲਜ਼ਾਮ ਲਾ ਰਿਹਾ। ਉਸ ਤੋਂ ਬਾਅਦ ਫਿਰ ਘਟਨਾ ਵਾਪਰੀ ਜਿਹੜਾ ਲੁਧਿਆਣੇ ਦੇ ਵਿੱਚ, ਪੰਜਾਬ ਦੇ ਵਿੱਚ, ਉਹ ਵੀ ਆਪਣੇ ਇੱਕ ਮਹਿਲਾ ਥਾਣੇਦਾਰ, ਇੱਕ ਮਹਿਲਾ ਜਿਹੜੀ ਉਹ ਥਾਣੇਦਾਰ ਦੇ ਉੱਤੇ ਥਾਣੇ ਵਿੱਚ ਸੀ, ਉਹਨੂੰ ਜਿਹੜਾ ਇੱਕ ਇਹ ਕਹਿ ਕੇ ਲੈ ਗਿਆ ਕਿ ਮੈਂ ਤੁਹਾਨੂੰ ਘਰ ਦਿਖਾ ਕੇ ਲਿਆਉਣਾ, ਬੱਚਿਆਂ ਨਾਲ ਮਿਲਾ ਕੇ ਲਿਆਉਣਾ, ਤੇ ਉਹਦੇ ਨਾਲ ਸੈਲਰ ਦੇ ਵਿੱਚ ਕੀ ਕੁਛ ਕੀਤਾ, ਜ਼ਬਰ ਜਨਾਹ ਕੀਤਾ। ਉਹ ਤੋਂ ਬਾਅਦ ਮਾਮਲਾ ਫਿਰ ਅੰਮ੍ਰਿਤਸਰ ਦਾ ਆਇਆ ਤੇ ਇਸ ਤੋਂ ਦਿੱਲੀ ਦੇ ਵਿੱਚ ਜਿਹੜਾ ਜੋ ਕੁਝ ਹੋਇਆ ਤੁਹਾਡੇ ਉਹ ਸਾਹਮਣੇ ਅੱਖਾਂ ਦੇ, ਜਿਨ੍ਹਾਂ ਨੇ ਇਹ ਕੁਝ ਦੇਖਿਆ, ਜਿਨ੍ਹਾਂ ਦੇ ਨਾਲ ਵਾਪਰਿਆ, ਜਿਨ੍ਹਾਂ ਅੱਜ ਉਹ ਮਾਵਾਂ ਸਾਡੀਆਂ ਜਿਉਂਦੀਆਂ ਨੇ, ਜਿਨ੍ਹਾਂ ਦੇ ਨਾਲ ਰੇ+ਪ ਹੋਏ ਆ। ਪਰ ਹੱਦ ਹੋ ਗਈ, ਤਿੰਨ ਸਾਲਾਂ ਦੀ ਬੱਚੀ ਦੇ ਨਾਲ ਇੱਕ ਜਿਹੜਾ ਰਾਖੀ ਕਰਦਾ, ਜਿਹੜਾ ਕਹਿੰਦੇ ਕਾਨੂੰਨ ਦਾ, ਕਾਨੂੰਨ ਦੀ ਵਰਦੀ ਪਾ ਕੇ ਕਾਨੂੰਨ ਦੀਆਂ ਸੌਆਂ ਕਰਕੇ ਧੱਜੀਆਂ ਉਡਾ ਰਹੇ ਆ। ਇੱਥੇ ਅਫਸਰ ਧੱਜੀਆਂ ਉਡਾ ਰਹੇ ਆ, ਇੱਥੇ ਪੁਲਿਸ ਧੱਜੀਆਂ ਉਡਾ ਰਹੀ ਆ। ਕਾਨੂੰਨ ਦੇ ਰਾਖੇ ਕਹਾਉਣ ਵਾਲੇ ਇੱਕ ਤਿੰਨ ਸਾਲਾਂ ਬੱਚੀ ਦੇ ਨਾਲ ਰੇ+ਪ ਕਰ ਦਿੱਤਾ। ਹੁਣ ਹੈਰਾਨੀ ਤੁਹਾਨੂੰ ਇਹ ਹੋਏਗੀ ਕਿ ਜੀ ਇਹ ਹੋ ਨਹੀਂ ਸਕਦਾ, ਪਰ ਇਹ ਘਟਨਾ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਵਾਪਰ ਚੁੱਕੀਆਂ ਇਹ ਤੋਂ ਪਹਿਲਾਂ। ਤੇ ਕਈਆਂ ਮਾਨਸਾ ਦੀ ਇੱਕ ਜਿਹੜੇ ਕਿ ਸੈਸ਼ਨ ਜੱਜ ਵੱਲੋਂ, ਕੋਰਟ ਵੱਲੋਂ ਜਿਹੜਾ ਇੱਕ ਲੜਕੀ ਦੇ ਨਾਲ ਜਿਹੜਾ ਰੇ+ਪ ਕੀਤਾ ਸੀ ਇੱਕ, ਉਹਨੂੰ ਜਿਹੜਾ ਫਾਂਸੀ ਦੀ ਸਜ਼ਾ ਸੁਣਾਈ ਹੋਈ ਆ। ਬੜੇ ਮੁਕੱਦਮੇ ਇਹੋ ਜਿਹੇ ਨੇ ਜਿਹੜੇ ਪੰਜਾਬ ਦੇ ਵਿੱਚ ਵਾਪਰੇ ਆ, ਆ ਹੁਣ ਦਿੱਲੀ ਦੇ ਵਿੱਚ ਵਾਪਰ ਗਿਆ। ਦਿੱਲੀ ਕੋਈ ਲੰਡਨ ਜਾਂ ਕੋਈ ਅਮਰੀਕਾ ਜਾਂ ਕਿਤੇ ਹੋਰ ਨਹੀਂ, ਜਿੱਥੇ ਮਰਜ਼ੀ ਹੋਵੇ, ਜਿੱਥੇ ਸਾਡਾ ਧੀਆਂ ਭੈਣਾਂ ਦਾ ਸਬੰਧ ਆ, ਚਾਹੇ ਕਿਸੇ ਮਰਜ਼ੀ ਜਾਤੀ ਧਰਮ ਦੇ ਨਾਲ ਸੰਬੰਧ ਰੱਖਦੀ ਆ, ਉਹਦੇ ਨਾਲ ਸਾਨੂੰ ਕੋਈ ਲੈਣਾ ਦੇਣਾ ਨਹੀਂ। ਜਿੱਥੇ ਸਾਡਾ ਇਹ ਅਣਖ ਤੇ ਆਬਰੂ ਤੇ ਜਿਹੜਾ ਗੱਲ ਆਉਂਦੀ ਆ, ਉੱਥੇ ਅਸੀਂ ਡਟ ਕੇ ਗੱਲ ਕਰਦੇ ਆ। ਤੇ ਕਈਆਂ ਨੂੰ ਮਿਰਚਾਂ ਵਾਂਗੂ ਲੱਗਣਗੀਆਂ ਇਹ ਖਬਰਾਂ ਤੇ ਵੀ ਇਹ ਪੁਲਿਸ ਵਾਲਿਆਂ ਨੂੰ ਕਿਉਂ ਕਹਿ ਰਿਹਾ। ਮੈਂ ਕੋਈ ਆਪਦੇ ਕੋਲੋਂ ਗੱਲਾਂ ਨਹੀਂ ਬਣਾ ਰਿਹਾ ਜਿਹੜੀਆਂ ਤੁਸੀਂ ਤੁਹਾਨੂੰ ਮੈਂ ਦੱਸ ਰਿਹਾ। ਤੁਸੀਂ ਚੈਨਲਾਂ ਤੇ ਸਭ ਕੁਝ ਦੇਖ ਰਹੇ ਹੋ ਕਿ ਮਾਨਸਾ ਦੇ ਵਿੱਚ, ਸਰਦੂਲਗੜ੍ਹ ਵਿੱਚ ਕੀ ਵਾਪਰਿਆ, ਬਟਾਲਾ ਦੇ ਵਿੱਚ ਪੱਤਰਕਾਰ ਨਾਲ ਕੀ ਕੀਤਾ, ਤੇ ਪਟਿਆਲੇ ਪਟਿਆਲੇ ਦੇ ਵਿੱਚ ਪਹਿਲਾਂ ਕਰਨਲ ਬਾਠ ਦੇ ਨਾਲ ਕੀ ਕੁਝ ਕੀਤਾ, ਫਿਰ ਜਸਪ੍ਰੀਤ ਸਿੰਘ ਸੀਆਂ ਦੌਦ ਦੇ ਨਾਲ ਕੀ ਕੀਤਾ, ਬਠਿੰਡੇ ਦੇ ਗੋਨਾ ਵਾਲੇ ਮੰਡੀ ਦੇ ਨਾਲ ਨਰਿੰਦਰਦੀਪ ਟੀਚਰ ਸੀ ਜਿਹੜਾ, ਉਹਦੇ ਨਾਲ ਕੀ ਕੀਤਾ। ਜਾਣੀ ਕਿ ਇੱਕ ਪੁਲਿਸ ਜਾਲ ਬਣ ਚੁੱਕੀ ਆ। ਤੇ ਦੂਸਰੇ ਪਾਸੇ ਜਿਹੜਾ ਉਹ ਇਹੋ ਜਿਹੇ ਬੰਦੇ ਪੁਲਿਸ ਦੇ ਵਿੱਚ ਭਰਤੀ ਹੋ ਚੁੱਕੇ ਆ। ਮੈਨੂੰ ਲੱਗਦਾ ਕੁਝ ਤਾਂ ਪੁਲਿਸ ਦੇ ਵਿੱਚ ਜਿਹੜਾ ਮੈਂਟਲ ਦੀ ਤਰ੍ਹਾਂ ਆਪਾਂ ਇਹਨਾਂ ਦੀ ਜਾਂਚ ਜੇ ਪੜਤਾਲ ਕੀਤੀ ਜਾਵੇ, ਬਹੁਤੇ ਸਾਰੇ ਤਾਂ ਮੈਂਟਲ ਜਿਹੜਾ, ਜੇਕਰ ਡਾਕਟਰਾਂ ਦੀ ਇਹ ਟੀਮ ਬਿਠਾਈ ਜਾਵੇ, ਭਗਵੰਤ ਮਾਨ ਨੂੰ ਬੇਨਤੀ ਆ ਕਿ ਇਹਨਾਂ ਦਾ ਚੈੱਕਅਪ ਕਰਾਇਆ ਜਾਵੇ। ਬਹੁਤੇ ਜ਼ਿਆਦਾ ਤਾਂ ਜਿਹੜੇ ਕਿ ਦਿਮਾਗੀ ਜਿਨ੍ਹਾਂ ਦੇ ਸੰਤੁਲਨ ਤੇ ਜਿਹੜਾ ਠੀਕ ਨਹੀਂ, ਜਿਹੜੇ ਬਹੁਤੇ ਸਾਰੇ ਆ ਮਾਨਸਿਕ ਰੋਗੀ ਨਿਕਲਣਗੇ। ਇਹ ਤੁਸੀਂ ਅੱਜ ਲਿਖ ਕੇ ਲੈ ਲਓ ਮੇਰੇ ਤੋਂ, ਵੀਡੀਓ ਸਾਂਭ ਕੇ ਰੱਖ ਲਓ। ਜੇਕਰ ਡਾਕਟਰੀ ਮੁਆਇਨਾ ਕਰਾਇਆ ਜਾਵੇ ਸਾਰੇ ਥਾਣਿਆਂ ਦਾ, ਪੰਜਾਬ ਦਿਆਂ ਦਾ, ਤੇ ਬਹੁਤੇ ਸਾਰੇ ਮੁਲਾਜ਼ਮਾਂ ਦਿਮਾਗੀ ਤੌਰ ਤੇ ਪਰੇਸ਼ਾਨ ਹੋਣਗੇ, ਜਾਂ ਘਰਦਿਆਂ ਤੋਂ ਪਰੇਸ਼ਾਨ ਹੋਣਗੇ, ਜਾਂ ਸਰਕਾਰ ਤੋਂ, ਜਾਂ ਡਿਊਟੀ ਤੋਂ, ਜਾਂ ਕਿਸੇ ਹੋਰ ਤੋਂ। ਇਹ ਦਿਮਾਗੀ ਪਰੇਸ਼ਾਨ ਨੇ ਇਹ ਬੰਦੇ ਜਿਹੜੇ ਕੁਝ ਕਰ ਰਹੇ ਆ, ਕਿਸੇ ਦੀਆਂ ਬਾਹਾਂ ਤੋੜ ਰਹੇ ਆ, ਕਿਸੇ ਨੂੰ ਮਾਰ ਰਹੇ ਆ। ਹੁਣ ਕਈ ਕਹਿਣਗੇ ਹੰਕਾਰੇ ਹੋਏ ਆ, ਹੰਕਾਰ ਦਾ ਨਸ਼ਾ ਵੀ ਆ, ਸਟਾਰਾਂ ਦਾ ਨਸ਼ਾ ਵੀ ਆ, ਰੁਪਈਆਂ ਦਾ ਨਸ਼ਾ ਵੀ ਆ, ਇਹ ਦੋਨੇ ਚੀਜ਼ਾਂ ਹੋ ਸਕਦੀਆਂ ਨੇ। ਤੇ ਪਰ ਜਿਹੜਾ ਐਡੋ ਵੱਧ ਹੱਦ ਤੁਸੀਂ ਇਹ ਦੇਖ ਲਓ, ਐਦੋਂ ਘਟੀਆ ਹਰਕਤ ਕੀ ਹੋਊ। ਇੱਕ ਥਾਣੇਦਾਰ ਉਸੇ ਮਹਿਲਾ ਥਾਣੇਦਾਰ ਦੀ ਇੱਕ ਲੜਕੀ ਦੇ ਨਾਲ ਪਹਿਲਾਂ ਘਰ ਦੇ ਵਿੱਚ ਗੰਦੀਆਂ ਹਰਕਤਾਂ ਕਰਦਾ ਸੀ ਤੇ ਬਾਅਦ ਦੇ ਵਿੱਚ ਉਹਦੇ ਨਾਲ ਡਿਜੀਟਲ ਰੇਪ ਕੀਤਾ ਗਿਆ। ਐਦੋਂ ਘਟੀਆ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ? ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਜਿਹੜਾ ਸ਼ੇਅਰ ਕਰਿਓ। ਇਹਨਾਂ ਦੀਆਂ ਕਰਤੂਤਾਂ ਜਿਹੜੀਆਂ ਇਹ ਜੱਗ ਜ਼ਾਹਰ ਹੋਣੀਆਂ ਚਾਹੀਦੀਆਂ ਨੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।